ਗਿਆ, ਤੇਰੀ ਇੱਕ ਲੱਥ ਗਈ, ਦੋ ਭਾ ਚੜੀਅਸ ਹੋਰ। ਜੇ ਉੱਥੇ ਤੇਰੇ ਕੋਲ ਇਹੋ ਜਿਹੀ ਜਗ੍ਹਾ ਦੇ ਉੱਤੇ ਜਾ ਕੇ ਤੂੰ ਹੰਕਾਰੀ ਬਿਰਤੀ ਲੈ ਕੇ ਚਲਿਆ ਗਿਆ, ਜੇ ਗੋਲਕ ਦੇ ਵਿੱਚ ਪੈਸਾ ਹੀ ਪਾਉਣ ਲੱਗਿਆ, ਨਾਲ ਵਾਲੇ ਬੰਦੇ ਦੇ ਵੇਖਿਓ ਉਹ ਘੱਟ ਪਾ ਰਹੇ, ਅੰਦਰ ਇੱਕ ਫੁਰਨਾ ਤੇ ਪੈਦਾ ਹੋ ਜਾਂਦਾ ਨਾ, ਬੇਸ਼ੱਕ ਮੂੰਹ ਦੇ ਵਿੱਚੋਂ ਨਾ ਬੋਲਿਆ ਹੋਏ। ਗੁਰਦੁਆਰਾ ਸਾਹਿਬ ਜਾਣ ਲੱਗੇ ਕੋਈ ਚੀਜ਼ ਮੰਨ ਲਓ ਕਿ ਬੇਅੰਤ ਐਸੇ ਲੋਕ ਮਿਲਣਗੇ, ਕੜਾਹ ਪ੍ਰਸ਼ਾਦੀ ਦੇਗ ਹੀ ਕਰਾਉਣ ਲੱਗਿਆ ਨਾ, ਉਹਨੇ ਪੈਸੇ ਆਪਣੇ ਵੱਲ ਵੱਧ ਦਿੱਤੇ ਨੇ, ਜਿਹੜਾ ਨਾਲ ਵਾਲਾ ਹੈ ਉਹਨੇ 10 ਦਾ 20 ਦਾ ਪ੍ਰਸ਼ਾਦ ਕਰਾਇਆ, ਬੇਸ਼ੱਕ ਮੂੰਹੋਂ ਬੋਲ ਕੇ ਭਾਵੇਂ ਨਾ ਬਿਆਨ ਕਰੇ, ਇੱਕ ਮਨ ਦੇ ਅੰਦਰ ਫੁਰਨਾ ਤੇ ਪੈਦਾ ਫਟ ਹੋ ਜਾਂਦਾ ਨਾ ਕਿ ਇਹ 20 ਦਾ ਕਰਾ ਰਿਹਾ ਹੈ। ਫਿਰ ਇਹ ਜਿਹੜੀ ਚੀਜ਼ ਹੈ ਕਿਤੇ ਨਾ ਕਿਤੇ ਅਸੀਂ ਜਿਹੜੀ ਲਾਉਣ ਵਾਸਤੇ ਚੱਲੇ ਸੀ ਨਾਲ ਹੋਰ ਤੇ ਨਹੀਂ ਲੈ ਕੇ ਚਾਰ ਆ ਗਏ। ਦੁਨੀਆ ਵਿੱਚ ਭਟਕਿਆ ਹੋਇਆ ਇਨਸਾਨ, ਦੁਨੀਆ ਦੇ ਕੋਨੇ-ਕੋਨੇ ਉੱਤੇ ਗਲਤੀ ਕਰਨ ਵਾਲਾ ਇਨਸਾਨ ਇੱਥੇ ਆ ਕੇ ਤੇ ਬਖਸ਼ਿਆ ਜਾ ਸਕਦਾ ਹੈ, ਪਰ ਜਿਹੜਾ ਇੱਥੇ ਪਾਪ ਹੋ ਗਿਆ, ਇੱਥੇ ਗਲਤ ਹੋ ਗਿਆ, ਇੱਥੇ ਕਿਸੇ ਨਾਲ ਫਰੇਬ ਹੋ ਗਿਆ, ਇੱਥੇ ਕਿਸੇ ਨਾਲ ਮਾੜਾ ਹੋ ਗਿਆ, ਇੱਥੇ ਬੈਠ ਕੇ ਕਿਸੇ ਪ੍ਰਤੀ ਮਾੜੇ ਵਿਚਾਰ ਮਨ ਦੇ ਵਿੱਚ ਆ ਕੇ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਚਲੇ ਜਾਈਏ, ਉਹ ਬਖਸ਼ੇ ਨਹੀਂ ਜਾਣਗੇ। ਗੁਰਦੇਵ ਨੇ ਤਾਂ ਹੀ ਬਖਸ਼ਿਸ਼ ਕੀਤੀ ਨਾ, ਇੱਕ ਭਉ ਲੱਥੀ ਨਹਾਤਿਆਂ, ਦੋ ਭਾ ਚੜੀਏ ਹੋਰ, ਹੋਰ ਤੇ ਨਹੀਂ ਚੜਾ ਕੇ ਆ ਗਿਆ। ਗੁਰਦੇਵ ਕਹਿਣ ਲੱਗੇ ਮੈਂ ਇਸ ਚੱਕਰਾਂ ਵਿੱਚ ਨਹੀਂ ਪੈਂਦਾ ਕਿ ਮੈਂ ਧਰਮ ਦਾ ਕਰਮ ਕਰਾਂ, ਮੈਂ ਪੁੰਨ ਕਰਾਂ, ਮੈਂ ਦਾਨ ਕਰਾਂ, ਮੈਂ ਇਸ ਪਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਹੋ ਜਾਵਾਂਗਾ। ਮਾਲਕ ਆਖਣ ਕਿਆ ਨਰਕ ਕਿਆ ਸੁਰਗ ਵਿਚਾਰਾ। ਮੈਨੂੰ ਬਹੁਤੇ ਤਗੜੇ ਸਮੇਂ ਦੀ ਮੈਨੂੰ ਕੋਈ ਲੋੜ ਨਹੀਂ, ਮਾੜੇ ਸਮੇਂ ਤੋਂ ਮੈਂ ਡਰਦਾ ਨਹੀਂ। ਸੰਤਨ ਦੋ ਰਾਧੇ, ਮੈਂ ਦੋਵਾਂ ਦੀ ਅਰਾਧਦਾ ਹਾਂ, ਇਹਨਾਂ ਨੂੰ ਮੈਂ ਆਪਣੇ ਕੋਲ ਰੱਖਣਾ ਚਾਹਾਂਗਾ ਨਹੀਂ। ਹਮ ਕਾਹੂ ਕੀ ਕਾਨ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ, ਮੈਨੂੰ ਆਪਣੇ ਗੁਰੂ ਦੀ ਕਿਰਪਾ ਦਾ ਪਾਤਰ ਹੋਣਾ ਹੀ ਜਿਹੜਾ ਹੈ ਪਿਆਰਾ ਲੱਗਦਾ ਹੈ। ਮਾਲਕ ਆਖਣ ਲੱਗੇ ਪਾਈਐ ਵੱਡ ਪੁੰਨੀ ਮੇਰੇ ਮਨਾ, ਹੇ ਮੇਰਿਆ ਮਨਾ, ਵੱਡਿਆਂ ਭਾਗਾਂ ਦੇ ਨਾਲ ਵੱਡਾ ਪੁੰਨ ਮਨ ਦੇ ਅੰਦਰ ਰੱਖ ਕੇ ਤਾਂ ਤੂੰ ਉਸ ਪਰਮਾਤਮਾ ਨੂੰ ਪਾ ਸਕਦਾ ਹੈ। ਹੁਣ ਸਾਖੀਆਂ ਬੜੀਆਂ ਪਿਆਰੀਆਂ ਪਿਆਰੀਆਂ ਸਾਨੂੰ ਛੋਟੀਆਂ ਛੋਟੀਆਂ ਸੁਣਨ ਚ ਲੱਗਦੀਆਂ ਹੋਣ। ਕੌਣ ਹੈ ਐਸਾ ਜਿਹਨੂੰ ਭਾਈ ਘਨਈਆ ਜੀ ਦਾ ਪਤਾ ਨਹੀਂ? ਸਾਰਿਆਂ ਨੂੰ ਪਤਾ ਹੈ। ਜੇ ਡੂੰਘਾਈ ਦੇ ਨਾਲ ਉਸ ਵਿਚਾਰ ਨੂੰ ਸਮਝਣਾ ਹੋਏ ਤੇ ਅੰਦਰ ਮੋਰਲ ਵੈਲਿਊ ਕਿੱਡੀ ਵੱਡੀ ਹੈ, ਸਿੱਖਿਆ ਕਿੰਨੀ ਪਿਆਰੀ ਹੈ। ਭਾਈ ਘਨਈਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦਾ ਸੇਵਕ ਹੈ, ਚਾਕਰੀ ਕਰ ਰਿਹਾ ਹੈ, ਸੇਵਕੀ ਕਰ ਰਿਹਾ ਹੈ। ਜਦੋਂ ਜੰਗ ਹੁੰਦੀ ਹੈ ਵੇਖਦਾ ਹੈ ਲੋਕ ਐਸੇ ਨੇ ਜੋ ਪਾਣੀ ਤੋਂ ਤੜਫਦੇ ਹੋਏ ਪਾਣੀ ਪਾਣੀ ਕਰ ਰਹੇ ਨੇ, ਤਰਸ ਰਹੇ ਨੇ। ਭਾਈ ਘਨਈਆ ਕੋਲੋਂ ਦੇਖਿਆ ਨਹੀਂ ਜਾਂਦਾ।
ਮਸ਼ਕ ਚੱਕਦੇ ਨੇ, ਪਾਣੀ ਪਾਉਂਦੇ ਨੇ, ਜਾ ਕੇ ਉਹਨਾਂ ਦੇ ਮੂੰਹ ਦੇ ਵਿੱਚ ਜਾ ਕੇ ਪਾਣੀ ਪਾਉਂਦੇ ਨੇ। ਫਿਰ ਇਹ ਨਹੀਂ ਦੇਖਦੇ ਮੁਸਲਮਾਨ ਹੈ, ਇਹ ਦੁਸ਼ਮਣ ਹੈ, ਇਹ ਮਾੜਾ ਹੈ। ਦਰਦ ਨਾਲ ਸਹਿਕ ਰਹੇ ਨੇ, ਪਾਣੀ ਦੀ ਮੰਗ ਕਰ ਰਹੇ ਨੇ, ਮਸ਼ਕ ਦੇ ਨਾਲ ਭਰਿਆ ਹੋਇਆ ਪਾਣੀ ਉਹਨਾਂ ਦੇ ਮੂੰਹ ਦੇ ਵਿੱਚ ਜਾ ਕੇ ਪਾਉਂਦੇ ਨੇ। ਜੇਕਰ ਇਸ ਦੀ ਪਿਆਰ ਦੀ ਭਾਵਨਾ ਕਿ ਸਾਡੇ ਸਾਰਿਆਂ ਦੇ ਅੰਦਰ ਕਿਤੇ ਜਾਗ ਜਾਏ ਨਾ, ਅਸੀਂ ਕਿਸੇ ਨਾਲ ਮਾੜਾ ਨਾ ਕਰਾਂਗੇ। ਮਾਲਕ ਆਖਣ ਲੱਗੇ ਤੂੰ ਪੁੰਨ ਕਰਨਾ ਚਾਹੁੰਦਾ, ਤੂੰ ਆਪਣੇ ਅੰਦਰ ਈਰਖਾ ਪੁਣਾ ਛੱਡ ਹੀ ਦੇ। ਇਹ ਮੇਰਾ ਆਪਣਾ ਹੈ, ਇਹ ਮੇਰਾ ਪਰਾਇਆ ਹੈ। ਜਦੋਂ ਇਸ ਚੀਜ਼ ਦੇ ਅੰਦਰ ਪਏ ਰਹੇ, ਉਦੋਂ ਤੇ ਆਪਾਂ ਪਰਮਾਤਮਾ ਤੋਂ ਟੁੱਟਾਂਗੇ ਟੁੱਟਾਂਗੇ ਨਾ। ਫਿਰ ਇਸ ਗੱਲ ਦੀ ਸਮਝ ਸਾਨੂੰ ਆ ਜਾਂਦੀ ਹੈ ਨਾ ਕਿ ਮੈਂ ਆਪਣੇ ਨਾਲ ਮਾੜਾ ਨਹੀਂ ਕਰਨਾ, ਪਰਾਏ ਨਾਲ ਮੇਰੇ ਕੋਲ ਮਾੜਾ ਹੁੰਦਾ ਤੇ ਹੋ ਜਾਏ। ਜੇਕਰ ਭਾਈ ਘਨਈਏ ਦੇ ਵਿੱਚ ਇਹ ਗੱਲ ਦੀ ਸਮਝ ਹੁੰਦੀ ਤੇ ਅੱਜ ਭਾਈ ਘਨਈਆ ਜੀ ਦੇ ਨਾਮ ਦੇ ਉੱਤੇ ਬਲੱਡ ਡੋਨੇਟ ਕੈਂਪ ਲੱਗਦੇ ਨੇ। ਉਹ ਸਿੱਖਿਆ ਹੀ ਇਸ ਗੱਲ ਦੀ ਹੈ ਕਿ ਭਾਈ ਘਨਈਆ ਨੇ ਕਿਸੇ ਗੱਲ ਦਾ ਵਿਤਕਰਾ ਨਹੀਂ ਸੀ ਕੀਤਾ ਕਿ ਦੁਸ਼ਮਣ ਹੈ, ਇਹ ਮਾਰਨ ਵਾਸਤੇ ਆਇਆ ਹੈ, ਇਹ ਮੁਸਲਮਾਨ ਜਾਤ ਦਾ ਹੈ। ਉਹਨਾਂ ਦੇ ਨਾਂ ਦੇ ਉੱਤੇ ਬਲੱਡ ਗਰੁੱਪ ਜਿਹੜੇ ਨੇ, ਉਹ ਬਲੱਡ ਫਾਊਂਡੇਸ਼ਨ ਜਿਹੜੇ ਨੇ ਖੜੇ ਕੀਤੇ ਗਏ ਕਿ ਜਿਵੇਂ ਖੂਨ ਲੈਣ ਲੱਗੇ ਆ ਕਿਸੇ ਦੇ ਕੋਲ ਤੂੰ ਜਾਤ ਨਹੀਂ ਦੇਖਦਾ, ਕਿਸੇ ਦਾ ਮਜ਼ਹਬ ਨਹੀਂ ਦੇਖਦਾ, ਕਿਸੇ ਦੀ ਕੁੱਲ ਨਹੀਂ ਦੇਖਦਾ, ਕਿਸੇ ਦਾ ਧਰਮ ਨਹੀਂ ਦੇਖਦਾ, ਕੋਈ ਦੁਸ਼ਮਣ ਨਹੀਂ ਦੇਖਦਾ, ਕੋਈ ਵੈਰੀ ਨਹੀਂ ਦੇਖਦਾ, ਕੋਈ ਮਿੱਤਰ ਨਹੀਂ ਦੇਖਦਾ, ਖੂਨ ਵਾਸਤੇ ਜਾਂਦੇ ਆ ਨਾ। ਭਾਈ ਘਨਈਏ ਨੇ ਸਾਨੂੰ ਇਹੀ ਚੀਜ਼ ਲੈ ਕੇ ਲੋਕਾਂ ਦੇ ਸਾਹਮਣੇ ਰੱਖੀ ਹੈ। ਸ਼ਿਕਾਇਤ ਕੀਤੀ ਜਾਂਦੀ ਹੈ ਭਾਈ ਘਨਈਆ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਦੇਵ ਨੂੰ ਕਹਿੰਦੇ ਨੇ ਇਹ ਪਾਣੀ ਪਿਆ ਰਹੇ ਨੇ, ਅਸੀਂ ਬੇਹਾਲ ਹੋ ਕੇ ਲੜਦੇ ਹਾਂ, ਜੌਹਰ ਦਿਖਾਉਂਦੇ ਹਾਂ, ਉਹਨਾਂ ਨੂੰ ਜੰਗ ਦੇ ਮੈਦਾਨ 'ਚ ਸੁੱਟਦੇ ਹਾਂ, ਤੇ ਤੁਹਾਡਾ ਇੱਕ ਸਿੱਖ ਹੈ ਘਨਈਆ, ਉਹ ਜਾ ਕੇ ਉਹਨਾਂ ਨੂੰ ਪਾਣੀ ਪਿਆ ਕੇ ਫੇਰ ਰਾਜੀ ਬਾਜੀ ਕਰ ਦਿੰਦਾ। ਮਹਾਰਾਜ ਬੁਲਾਉਂਦੇ ਨੇ, ਕਹਿੰਦੇ ਬੁਲਾਓ ਭਾਈ ਘਨਈਆ ਨੂੰ। ਘਨਈਆ ਜੀ ਸ਼ਿਕਾਇਤ ਆਈ ਹੈ। ਕਹਿੰਦੇ ਮਹਾਰਾਜ ਕਾਹਦੀ? ਕਹਿੰਦੇ ਇਹ ਸ਼ਿਕਾਇਤ ਕਰ ਰਹੇ ਨੇ ਕਿ ਇਹ ਤੁਸੀਂ ਪਾਣੀ ਪਿਆ ਰਹੇ ਹੋ ਦੁਸ਼ਮਣਾਂ ਨੂੰ। ਕਹਿੰਦੇ ਮਹਾਰਾਜ ਕਿਹੜੇ ਦੁਸ਼ਮਣ? ਜਦੋਂ ਉਹ ਸਹਿਕ ਕੇ ਪਾਣੀ ਦੀ ਮੰਗ ਕਰ ਰਹੇ ਨੇ, ਮਹਾਰਾਜ ਦੇਖੇ ਨਹੀਂ ਜਾਂਦੇ, ਉਹਨਾਂ ਵਿੱਚ ਤੇ ਮੈਨੂੰ ਗੁਰੂ ਗੋਬਿੰਦ ਸਿੰਘ ਨਜ਼ਰ ਆ ਰਿਹਾ ਹੈ, ਉਹਨਾਂ 'ਚ ਦੁਸ਼ਮਣ ਤੇ ਨਜ਼ਰ ਆ ਹੀ ਨਹੀਂ ਰਿਹਾ, ਉਹਨਾਂ 'ਚ ਵੈਰੀ ਤੇ ਨਜ਼ਰ ਆ ਨਹੀਂ ਰਿਹਾ। ਮਹਾਰਾਜ ਮੈਂ ਕਿਹਦੇ ਵੱਲ ਦੇਖਾਂ? ਮੈਨੂੰ ਕਿਤੇ ਵੀ ਤੂੰ ਤੇਰਾ ਚਿਹਰਾ, ਮੈਨੂੰ ਐਸਾ ਚਿਹਰਾ ਨਹੀਂ ਦਿਖਦਾ ਜਿਹਦੇ 'ਚ ਤੂੰ ਨਾ ਦਿਖਦਾ ਹੋਏ। ਮੈਨੂੰ ਸਾਰਿਆਂ ਵਿੱਚ ਗੁਰੂ ਗੋਬਿੰਦ ਸਿੰਘ ਨਜ਼ਰ ਆਉਂਦਾ ਹੈ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਕਹਿੰਦੇ ਕਿ ਪਾਣੀ ਨਾ ਪਿਆਓ, ਫਿਰ ਮਲਮ ਪੱਟੀ ਵੀ ਜ਼ਰੂਰੀ ਹੈ। ਜਿੱਥੇ ਪਾਣੀ ਨਾਲ ਉਹਨਾਂ ਨੂੰ ਥੋੜਾ ਕੁ ਉਹਨਾਂ ਨੂੰ ਮਹਿਸੂਸ ਦਰਦ ਘੱਟ ਹੁੰਦਾ ਨਾ, ਉੱਥੇ ਉਹਨਾਂ ਦੀ ਮਲਮ ਪੱਟੀ ਵੀ ਕਰੋ। ਇਹ ਸਾਡਾ ਸਿਧਾਂਤ ਹੈ।
ਅੱਜ ਸਾਨੂੰ ਨਫ਼ਰਤ ਸਾਡੇ ਅੰਦਰ ਵਾੜੀ ਗਈ, ਸਾਡੇ ਅੰਦਰ ਨਫ਼ਰਤ ਦੇ ਬੀਜ ਬੀਜੇ ਗਏ। ਮੁਸਲਮਾਨ ਕਮਿਊਨਿਟੀ ਲੋਕਾਂ ਦੇ ਨਾਲ ਬੈਠ ਕੇ ਗੱਲਬਾਤ ਤੇ ਕਰੋ ਕਿਤੇ ਜਾ ਕੇ, ਯਾਰ ਕਿੰਨੇ ਪਿਆਰੀਆਂ ਗੱਲਾਂ ਕਰਦੇ ਨੇ। ਬੜੇ ਲੋਕਾਂ ਨਾਲ ਬੈਠਣ ਦਾ ਮੌਕਾ ਮਿਲਿਆ। ਮੇਰੇ ਤੇ ਇਲਾਕਾ ਕਾਦੀਆਂ ਸ਼ਹਿਰ ਦੇ ਕੋਲ ਹੈ, ਪੜ੍ਹੇ ਲਿਖੇ ਮੁਸਲਮਾਨ ਜੋ ਕੁਰਾਨ ਮਜੀਦ ਨੂੰ ਪੜ੍ਹਨ ਵਾਲੇ ਨੇ। ਗੱਲਬਾਤ ਕਰੋ, ਗੁਰੂ ਨਾਨਕ ਸਾਹਿਬ ਨਾਲ ਕਿੰਨਾ ਪਿਆਰ ਰੱਖਦੇ ਨੇ। ਇਹ ਚੀਜ਼ ਨਾ ਨਾ ਕਰੋ ਇਹ ਮੁਸਲਮਾਨ ਹੈ, ਜ਼ਰੂਰ ਥੋੜ੍ਹੀ ਹਰੇਕ ਮੁਸਲਮਾਨ ਮਾੜਾ ਹੁੰਦਾ, ਸਿੱਖ ਨਹੀਂ ਮਾੜਾ ਹੁੰਦਾ। ਕਿ ਜਿਹਨੇ ਖੰਡੇ ਬਾਟੇ ਦੀ ਪੌਲ ਲਈ ਹੈ, ਉਹਦੇ ਕੋਲ ਕੀ ਸਰਟੀਫਿਕੇਟ ਹੈ ਕਿ ਉਹਦਾ ਚਰਿੱਤਰ ਠੀਕ ਹੈ, ਉਹਦੀ ਦੇਖਣੀ ਠੀਕ ਹੈ, ਉਹਦੀ ਬੋਲਣੀ ਠੀਕ ਹੈ। ਅੱਜ ਸਾਡੇ ਲੋਕਾਂ ਦੀ ਕਮੈਂਟਾਂ 'ਚ ਦੇਖੋ ਜਾ ਕੇ, ਮਾਂ ਭੈਣ ਦੀ ਗੱਲ ਬਿਨਾਂ ਬੋਲਦੇ ਹੀ ਨਹੀਂ ਬੰਦੇ। ਉੱਥੇ ਇਨਸਾਨੀਅਤ ਵੇਖੀ ਯਾਰ ਕਿਸੇ ਦੀ, ਕਿਸੇ ਦੇ ਬਿਹੇਵ, ਕਿਸੇ ਦੀ ਜਾਤ ਦੇ ਮਜ਼ਹਬ ਦੇ ਉੱਤੋਂ ਅਸੀਂ ਇਸ ਗੱਲ ਦੀ ਕਲੀਨ ਚਿੱਟ ਨਾ ਦਈਏ ਕਿ ਆਹ ਮਾੜਾ ਤੇ ਆਹ ਚੰਗਾ ਹੈ। ਸਾਡੇ ਵਿੱਚ ਇਹ ਜਿਹਦੀ ਨਫ਼ਰਤ 47 ਤੋਂ ਲੈ ਕੇ ਹੁਣ ਤੱਕ ਸਾਡੇ ਅੰਦਰ ਨਫ਼ਰਤ ਇੰਨੀ ਭਰੀ ਗਈ ਕਿ ਉਹ ਪਾਕਿਸਤਾਨ ਹੈ ਜੀ, ਉਹ ਚੀਜ਼ ਜਿਹੜੀ ਹੈ ਉਹ ਸਾਡੇ ਦੁਸ਼ਮਣ ਨੇ, ਨਾ ਇਹ ਚੀਜ਼ ਨਹੀਂ ਹੈ। ਅਸੀਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੂੰ ਪੜ੍ਹਨ ਵਾਲੇ ਹਾਂ। ਪੈਂਦੇ ਖਾਨ ਵਰਗੇ ਚੜ੍ਹ ਕੇ ਆਉਂਦੇ ਨੇ, ਦੁਸ਼ਮਣ ਚੜ੍ਹ ਕੇ ਆਉਂਦਾ, ਮਹਾਰਾਜ ਪਿਆਰ ਦੀ ਨਜ਼ਰ ਦੇ ਨਾਲ ਦੇਖਦੇ ਨੇ, ਕਹਿੰਦੇ ਮਹਾਰਾਜ ਤੀਰ ਨਾ ਮਾਰਿਓ। ਜੇ ਤੀਰ ਮਾਰਿਆ ਅੱਜ ਪੈਂਦੇ ਖਾਨ ਨਹੀਂ, ਅੱਜ ਅੰਦਰ ਬੈਠਾ ਹੋਇਆ ਗੁਰੂ ਗੋਬਿੰਦ ਸਿੰਘ ਜਿਹੜਾ ਕਤਲ ਹੋ ਜਾਏਗਾ। ਆਹ ਹੈ ਪਿਆਰ। ਮਾਲਕ ਆਖਣ ਲੱਗੇ, ਪਾਈਐ ਵੱਡ ਪੁੰਨੀ ਮੇਰੇ ਮਨਾ, ਆਪਣੇ ਵੱਡੇ ਭਾਗ ਬਣਾ। ਪੁੰਨ ਕਰਨਾ ਚਾਹੁੰਦਾ ਹੈ ਤੇ ਵੱਡਾ ਜਿਗਰਾ ਕਰਕੇ ਕਰ। ਦੁਸ਼ਮਣ, ਵੈਰੀ, ਮਿੱਤਰ, ਮਜ਼ਹਬ, ਦੀਨ, ਕੁੱਲ, ਅਮੀਰ, ਗਰੀਬ, ਰੰਗ, ਇਹਨਾਂ ਤੋਂ ਬਾਹਰ ਨਿਕਲੀਏ। ਅਸੀਂ ਕਿੱਥੋਂ ਤੱਕ ਪੜ੍ਹਾਈਆਂ ਕਰ ਲਈਆਂ, ਅਸੀਂ ਦੇ ਰੰਗ ਰੂਪ ਦੇ ਵਿੱਚ ਨਹੀਂ ਬਾਹਰ ਨਿਕਲੇ। ਮਾਲਕ ਸ਼ੁਕਰ ਮਨਾਈਏ ਪਰਮਾਤਮਾ ਦਾ, ਸਾਡੇ ਕੋਲ ਅੱਜ ਗੱਡੀਆਂ ਨੇ, ਸਾਡੇ ਕੋਲ ਕਾਰਾਂ ਨੇ, ਸਾਡੇ ਕੋਲ ਕੋਠੀਆਂ ਨੇ, ਸਾਡੇ ਕੋਲ ਅੱਜ ਧਨ ਹੈ, ਤੈਨੂੰ ਧੋਤੇ ਕੱਪੜੇ ਮਿਲ ਰਹੇ ਨੇ, ਪਰਮਾਤਮਾ ਦਾ ਸ਼ੁਕਰ ਕਰ। ਮਾਫ ਕਰਿਓ, ਕਿਤੇ ਸੜਕ ਤੇ ਜਾਂਦੇ ਹੋਏ ਸੁਭਾਅ ਹੈ ਉਸ ਗਰੀਬ ਮੰਗਣ ਵਾਲੇ ਦਾ। ਕੱਲ੍ਹ ਅਸੀਂ ਵਿਚਾਰ ਕੀਤੀ ਹੈ ਕਿ ਅਕਲ ਦੇ ਨਾਲ ਦਾਨ ਕਰਨਾ, ਨਹੀਂ ਦੇਣਾ ਤੇਰੀ ਮਰਜ਼ੀ ਹੈ, ਨਹੀਂ ਦੇਣਾ ਠੀਕ ਹੈ, ਨਾ ਦੇ, ਬੁਲਾ ਨਾ। ਜੇਕਰ ਅਸੀਂ ਚੰਗੇ ਮਹਿੰਗੇ ਕੱਪੜੇ, ਬ੍ਰਾਂਡਡ ਕੱਪੜੇ ਪਾਏ ਹੋਣ ਨਾ, ਕਿਤੇ ਗੱਡੀ ਚੋਂ ਬਾਹਰ ਨਿਕਲੀਏ, ਉਹ ਸਾਨੂੰ ਬੰਦਾ ਆ ਕੇ ਟੱਚ ਵੀ ਕਰ ਦੇ ਨਾ ਕਿਤੇ, ਤੇ ਆਪਣੇ ਆਪ ਨਾਲ ਸਵਾਲ ਪੈਦਾ ਕਰਕੇ ਵੇਖੀਏ, ਆਪਣੇ ਆਪ ਨੂੰ ਸਵਾਲ ਕਰੀਏ, ਅਸੀਂ ਕਿੰਨੇ ਗੰਦੇ ਤਰੀਕੇ ਨਾਲ ਬੋਲਦੇ ਹਾਂ। ਤੁਹਾਨੂੰ ਐਸੇ ਲੋਕ ਵੀ ਮਿਲਣਗੇ, ਮਹਿੰਗੀ ਤੇ ਕਾਰ ਜ਼ਰੂਰ ਹੋਏਗੀ ਉਹਦੇ ਕੋਲ, ਪਰ ਮਾੜੇ ਬੰਦੇ ਦੇ ਹੱਥ ਚੁੱਕਣ ਲੱਗਿਆ ਸਕਿੰਟ ਨਹੀਂ ਲਾਉਂਦੇ, ਗਾਲ ਕੱਢਣ ਲੱਗਿਆ ਮਿੰਟ ਸਕਿੰਟ ਨਹੀਂ ਲਾਉਂਦੇ। ਪਤਾ ਨਹੀਂ ਸਾਡੇ ਮਨ ਦੇ ਅੰਦਰ ਕੀ ਕਿ ਜਿਹੜਾ ਬੰਦਾ ਗਰੀਬ ਹੈ ਉਹ ਹੱਥ ਲਾਉਣਾ ਤੁਹਾਨੂੰ ਪਤਾ ਨਹੀਂ ਕਿਹੜਾ ਰੋਗ ਹੋ ਜਾਏਗਾ।
ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਦੇ ਜੀਵਨ ਨੂੰ ਪੜ੍ਹ ਕੇ ਦੇਖਿਓ, ਦਿੱਲੀ ਦੇ ਵਿੱਚ ਕਾਲ ਪੈ ਚੁੱਕਿਆ ਹੈ, ਦਿੱਲੀ ਅੰਦਰ ਚੇਚਕ ਦੀ ਬਿਮਾਰੀ ਫੈਲੀ ਹੋਈ ਹੈ। ਬਾਲ ਹਰਕ੍ਰਿਸ਼ਨ ਮਹਾਰਾਜ ਗੁਰਦੇਵ ਦੀ ਉਮਰ 7-8 ਸਾਲ ਦੀ ਹੈ। ਉਹਨਾਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦਾ ਟਰੀਟਮੈਂਟ ਕੀਤਾ, ਲੋਕਾਂ ਦਾ ਇਲਾਜ ਕੀਤਾ। ਸਿੱਖ ਦੀ ਡੈਫੀਨੇਸ਼ਨ ਆ ਹੈ। ਪੜ੍ਹਦੇ ਤੇ ਰੋਜ਼ ਹੋ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸੰਭਾਲੀਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਘਰ 'ਚ ਪਾਠ ਕਰਾਇਆ, ਸਭ ਕੁਝ ਵਧੀਆ ਹੋ ਗਿਆ, ਕੀਰਤਨ ਵੀ ਹੋ ਗਿਆ, ਮਹਾਰਾਜ ਅੱਗੇ ਅਰਦਾਸ ਬੇਨਤੀ ਵੀ ਕਰ ਦਿੱਤੀ। ਕੋਈ ਲੋੜਵੰਦ ਗਰੀਬ ਆ ਗਿਆ, ਉਹਨੂੰ ਭੁੱਖ ਲੱਗੀ ਹੈ, ਜੇਕਰ ਅੰਦਰ ਵੜਨ ਤੱਕ ਜਾਂਦਾ ਧੱਕੇ ਮਾਰ ਕੇ ਬਾਹਰ ਸੁੱਟ ਦਿੰਦੇ ਆ। ਇਹ ਸਾਡੀ ਸੋਚ ਹੈ। ਅਸੀਂ ਕਹਿ ਸਕਦੇ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਅਸੀਂ ਇਸ ਗੱਲ ਦਾ ਦਾਅਵਾ ਕਰਦੇ ਹਾਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਸੀ ਤੇਰੇ ਸਿੱਖ ਹਾਂ, ਤੂੰ ਭਾਈ ਲਾਲੋ ਨੂੰ ਜਾ ਕੇ ਜੱਫੀ ਪਾਈ ਹੈ, ਮਲਕ ਭਾਗੋ ਦੇ ਘਰ ਤੂੰ ਨਹੀਂ ਗਿਆ। ਤੂੰ ਮਲਕ ਭਾਗੋ ਦਾ ਨਹੀਂ ਬਾਬੇ ਨਾਨਕ, ਤੂੰ ਭਾਈ ਲਾਲੋ ਦਾ ਹੈ। ਜੇ ਇੰਨੇ ਕੌਨਫੀਡੈਂਸ ਨਾਲ ਇਹ ਗੱਲ ਕਹਿੰਦੇ ਆ ਨਾ ਕਿ ਮੇਰਾ ਬਾਬਾ ਨਾਨਕ ਜਿਹੜਾ ਉਹ ਭਾਈ ਲਾਲੋ ਦਾ ਹੈ, ਤੇ ਇੰਨੇ ਕੌਨਫੀਡੈਂਸ ਨਾਲ ਕੀ ਹੈ ਕਿ ਮੈਂ ਭਾਈ ਲਾਲੋ ਵਰਗਾ ਹਾਂ, ਬਾਬੇ ਨਾਨਕ ਤੂੰ ਮੇਰੇ ਤੇ ਵੀ ਕਿਰਪਾ ਕਰਕੇ ਅੱਜ ਮੈਨੂੰ ਗੱਡੀਆਂ ਦਾ ਮਾਲਕ ਬਣਾਇਆ। ਇਹ ਸ਼ੌਹਰਤਾਂ ਨੇ ਜੀ, ਇਹ ਦੌਲਤਾਂ ਨੇ, ਇਹ ਨਸ਼ਾ ਹੈ। ਇਹ ਬਹੁਤਾ ਆ ਜੇ ਤੇ ਇਹ ਛਾਲਾਂ ਨਾ ਮਾਰੀਏ ਕਿਤੇ, ਕੀ ਪਤਾ ਦਿਨ ਬਦਲਦਿਆਂ ਕਦੇ ਇਹ ਕਦੇ ਦੇਰ ਨਹੀਂ ਲੱਗਦੀ। ਕਿਸੇ ਨੇ ਬੜੇ ਪਿਆਰੇ ਬੋਲ ਲਿਖੇ, ਉਹ ਆਖਦਾ, ਕਹਿੰਦਾ ਸਮਾਂ ਬੜਾ ਬਲਵਾਨ ਹੈ ਸੱਜਣਾ, ਯਾਦ ਰੱਖੀ ਇਹ ਲੋਕਾਂ ਦੇ ਚਿਹਰੇ ਜ਼ਰੂਰ ਯਾਦ ਰੱਖ ਲੈਂਦਾ ਹੈ। ਸਮਾਂ ਬੜਾ ਬਲਵਾਨ ਹੈ, ਲੋਕਾਂ ਦੇ ਚਿਹਰੇ ਜ਼ਰੂਰ ਯਾਦ ਰੱਖ ਲੈਂਦਾ ਹੈ। ਜਦੋਂ ਮੁੜ ਕੇ ਵਾਪਸ ਆਉਂਦਾ, ਤੇਰਾ ਚਿਹਰਾ ਵੇਖ ਕੇ ਤੇਰੀ ਝੋਲੀ ਦੇ ਅੰਦਰ ਫਲ ਪਾ ਕੇ ਚੱਲ ਜਾਂਦਾ। ਬੀਜ ਤੂੰ ਬੀਜਿਆ ਸੀ ਨਾ, ਸੂਈ ਘੁੰਮ ਕੇ ਆਈ, ਤੇਰੀ ਝੋਲੀ 'ਚ ਫਲ ਪਾ ਕੇ ਦੇ ਕੇ ਗਈ ਕਿ ਜਿਹੜਾ ਬੀਜ ਬੀਜਿਆ ਸੀ ਆ ਫੜ, ਇਹ ਤੇਰਾ ਹੈ, ਉਹ ਖਾਣਾ ਪਏਗਾ। ਇਹ ਨਾ ਕਵਾਂਗੇ ਮੈਂ ਰਿਜੈਕਟ ਕਰਕੇ ਸੁੱਟਦਾ, ਮੈਨੂੰ ਲੋੜ ਨਹੀਂ ਹੈ, ਨਾ, ਉਹ ਰੱਖਣਾ ਆਪਣੇ ਕੋਲ ਪੈਣਾ। ਫਿਰ ਮੇਰੇ ਅੱਗੇ ਰੋਕ ਲਾ ਕੇ ਮੈਂ ਰੱਬ ਦਾ ਪਤਾ ਨਹੀਂ ਕੀ ਮਾੜਾ ਕੀਤਾ ਹੈ, ਨਾ। ਪੁੰਨ ਦਾ ਧਰਮ ਦਾ ਬੀਜ ਬੀਜਣ ਲੱਗਿਆਂ ਕਦੇ ਲਾਪਰਵਾਹੀ ਨਾ ਕਰੀਏ, ਤੇ ਜੇ ਹੁਣ ਬੀਜ ਦਿੱਤਾ ਹੁਣ ਬੇਪਰਵਾਹ ਵੀ ਹੋ ਜਾਈਏ। ਮਾਲਕ ਆਖਣ ਲੱਗੇ ਮੇਰੇ ਮਨਾ ਪਾਈਐ ਵੱਡ ਪੁੰਨੀ, ਮੇਰੇ ਮਨਾ ਉਸ ਪਰਮਾਤਮਾ ਨੂੰ ਵੱਡਿਆਂ ਭਾਗਾਂ ਦੇ ਨਾਲ ਪਾਉਣਾ ਪੈਂਦਾ ਤੇ ਵੱਡੇ ਭਾਗ ਆਪ ਬਣਾਉਣੇ ਪੈਂਦੇ ਨੇ ਜੀ। ਰੱਬ ਦੇ ਉੱਤੇ ਨਾ ਛੱਡ ਦਈਏ ਇਹ ਚੀਜ਼ ਕਿ ਮੇਰੇ ਕਿਸਮਤ 'ਚ ਨਹੀਂ ਲਿਖਿਆ, ਕਰਮਾਂ 'ਚ ਨਹੀਂ ਲਿਖਿਆ ਖੰਡੇ ਬਾਟੇ ਦੀ ਪੌਲ, ਕਰਮਾਂ 'ਚ ਨਹੀਂ ਲਿਖਿਆ ਬਾਣੀ ਪੜ੍ਹਨੀ, ਕਰਮਾਂ 'ਚ ਨਹੀਂ ਲਿਖੀ ਆਹ ਚੀਜ਼, ਤੇ ਲਿਖਣੀ ਕਿਹਨੇ ਹੈ? ਮਹਾਰਾਜ ਆ ਕੇ ਬਾਹਰ ਨਿਕਲ ਕੇ ਤੇਰੇ ਹੱਥਾਂ ਤੇ ਲਿਖ ਤੇ ਦੇਣਗੇ ਕਿ ਤੂੰ ਉੱਠ ਕੇ ਆ ਚੱਲੀਏ ਗੁਰਦੁਆਰਾ ਸਾਹਿਬ, ਬਾਣੀ ਪੜ੍ਹ ਲੈ, ਕੁਝ ਵਿਚਾਰ ਲੈ, ਕੋਈ ਚੰਗੇ ਖਿਆਲ ਤੇਰੇ ਮਨ ਦੇ ਵਿੱਚ ਆ ਜਾਣ। ਐਫਰਟ ਸਾਨੂੰ ਆਪ ਕਰਨਾ ਪਏਗਾ।
ਰੋਟੀ ਖਾਂਦੇ ਹੋ ਤਾਂ ਕੋਈ ਮੂੰਹ ਦੇ ਵਿੱਚ ਬੁਰਕੀ ਤੇ ਨਹੀਂ ਨਾ ਪਾਉਂਦਾ। ਮਾਂ ਇੱਕ ਵਾਰ ਕਹੇਗੀ, ਦੋ ਵਾਰ ਕਹੇਗੀ, ਚਾਰ ਵਾਰ ਕਹੇਗੀ, ਮਾਂ ਹਾਰ ਕੇ ਕਹਿੰਦੀ ਆ ਡੱਬੇ 'ਚ ਪਈ ਹੈ, ਖਾਣੀ ਤੇ ਖਾ, ਨਹੀਂ ਖਾਣੀ ਤੇਰਾ ਆਪਣੀ ਮਰਜ਼ੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਆਖਦੀ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਰੋਜ਼ ਕਹਿੰਦੇ ਨੇ। ਹੁਣ ਮੈਂ ਕਹਾਂ ਕਿ ਮੇਰੇ ਤੇ ਭਾਗਾਂ 'ਚ ਨਹੀਂ ਲਿਖਿਆ। ਭਾਗ ਸਾਨੂੰ ਆਪ ਬਣਾਉਣੇ ਪੈਣਗੇ, ਐਫਰਟ ਸਾਨੂੰ ਆਪ ਕਰਨਾ ਪਏਗਾ। ਮਾਲਕ ਹੈ ਭਾਈ ਗੁਰਦਾਸ ਜੀ ਆਖਦੇ ਨੇ ਨਾ ਕਿ ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ। ਵੱਡੇ ਭਾਗ ਬਣਾਉਣ ਵਾਸਤੇ, ਵੱਡ ਪੁੰਨੀ ਬਣਨ ਵਾਸਤੇ ਤੂੰ ਇੱਕ ਪੈਂਡਾ ਗੁਰੂ ਦੇ ਵੱਲ ਆਪਣਾ ਲੈ ਕੇ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪਰਮਾਤਮਾ ਕਰੋੜਾਂ ਪੈਂਡੇ ਤੈਨੂੰ ਅੱਗੇ ਹੋ ਕੇ ਲੈਣ ਵਾਸਤੇ ਹਾਜ਼ਰ ਹੋਏਗਾ। ਭਾਈ ਮੰਝ ਨੇ ਵੱਡੇ ਭਾਗ ਆਪ ਬਣਾਏ ਸਨ ਕਿ ਪੰਜਵੇਂ ਗੁਰਦੇਵ ਨੇ ਬਣਾ ਕੇ ਦਿੱਤੇ ਸੀ ਜੀ? ਸਾਖੀ ਸੁਣੀ ਹੈ ਨਾ ਪਿਛਲੇ ਹਫਤੇ। ਵੱਡੇ ਭਾਗ ਕਿਹਨੇ ਬਣਾਏ ਸੀ? ਭਾਈ ਮੰਝ ਨੇ ਆਪ। ਬਾਰ-ਬਾਰ ਗੁਰੂ ਦੇ ਕੋਲ ਆਏ, ਮਹਾਰਾਜ ਕਹਿੰਦੇ ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਣੀ, ਤੇਰੇ ਹੰਕਾਰ ਦੇ ਉੱਤੇ ਬੰਦਿਆ ਗੁਰੂ ਗ੍ਰੰਥ ਸਾਹਿਬ ਦਾ ਸੰਤੋਖ ਨਹੀਂ ਟਿਕੇਗਾ, ਤੇਰੇ ਲਾਲਚ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਸਬਰ ਨਹੀਂ ਟਿਕੇਗਾ, ਤੇਰੀ ਈਰਖਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਿਆਰ ਨਹੀਂ ਟਿਕੇਗਾ। ਉਸ ਈਰਖਾ ਨੂੰ, ਉਸ ਹੰਕਾਰ ਨੂੰ, ਉਸ ਲਾਲਚ ਨੂੰ, ਉਸ ਮਾੜੀ ਸੋਚ ਨੂੰ ਪਾਸੇ ਰੱਖ ਕੇ ਚੱਲੀਏ, ਫਿਰ ਇਹ ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੇ, ਵਸਤੂ ਆਪਣੇ ਆਪ ਤੇਰੇ ਵੱਡੇ ਭਾਗ ਬਣ ਗਏ, ਤੈਨੂੰ ਬਣਾਉਣ ਦੀ ਲੋੜ ਨਹੀਂ ਪਈ, ਮਾਲਕ ਨੇ ਬਣਾ ਦਿੱਤੇ। ਗੁਰੂ ਦੇ ਕੋਲ ਆਈਏ, ਮਾਲਕ ਆਖਣ ਲੱਗੇ ਪਾਈਏ ਵੱਡ ਪੁੰਨੀ ਮੇਰੇ ਮਨਾ। ਗੁਰਬਾਣੀ ਦੀ ਪੰਕਤੀ ਤੇ ਇੱਕ ਇੱਕ ਪੰਕਤੀ ਦੇ ਉੱਤੇ ਬੰਦਾ ਜਿੰਨਾ ਜਿੰਨਾ ਮਰਜ਼ੀ ਬੋਲ ਲੇ। ਇਹ 1430 ਅੰਕ ਨਾ ਦੇਖੀਏ ਇਹਦੇ, ਇਹ 1430 ਅੰਕ ਦੀ ਵਿਆਖਿਆ ਬੜੇ ਕਮਾਲ ਦੀ ਹੈ। ਲਿਖਣ ਵਾਲਿਆਂ ਨੇ ਇੱਕ ਓੰਕਾਰ ਦੇ ਉੱਤੇ ਪੂਰੀਆਂ ਪੂਰੀਆਂ ਕਿਤਾਬਾਂ ਲਿਖ ਦਿੱਤੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੀ ਬਾਣੀ ਲਿਖ ਦਿੱਤੀ ਗੁਰੂ ਸਾਹਿਬ ਨੇ। ਅੰਤ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਮਾਲਕ ਜੀ ਇਹ ਮੇਰੀ ਪਾਇਆ, ਮੇਰੀ ਤਾਕਤ ਕੋਈ ਨਹੀਂ ਸੀ, ਤੂੰ ਲਿਖਵਾਈ ਹੈ। ਮਾਲਕ ਆਖਣ ਲੱਗੇ ਆਸਾਵਰੀ ਮਹਿਲਾ ਪੰਜਵਾਂ, ਆਸਾ ਰਾਗ ਦੇ ਅੰਦਰ ਪੰਜਵੇਂ ਗੁਰਦੇਵ ਦੀ ਬਾਣੀ ਦਾ ਸ਼ਬਦ ਹਰ ਹਰ ਹਰ, ਉਹ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ। ਇਹਨੂੰ ਆਪਾਂ ਇਹ ਹਰੀ ਨਹੀਂ ਪੜ੍ਹਦੇ, ਜੇ ਹਰੀ ਪੜ੍ਹਾਂਗੇ ਰਾਰੇ ਨੂੰ ਬਿਹਾਰੀ ਦਾ ਉਚਾਰਨ ਹੋਏਗਾ ਜੀ, ਅਸੀਂ ਇਹਨੂੰ ਹਰ ਪੜ੍ਹਦੇ ਹਾਂ। ਦੂਸਰੀ ਭਾਸ਼ਾ ਦੇ ਵਿੱਚੋਂ ਸ਼ਬਦ ਆਉਣ ਕਰਕੇ ਉਹ ਆਪਣਾ ਮੂਲ ਰੂਪ ਨਾਲ ਹੀ ਲੈ ਕੇ ਆਉਂਦੇ ਨੇ। ਹਰੀ ਸ਼ਬਦ ਹਿੰਦੀ ਭਾਸ਼ਾ ਦਾ, ਜਦੋਂ ਦੂਸਰੀ ਭਾਸ਼ਾ ਤੋਂ ਆਇਆ ਉਹ ਆਪਣਾ ਮੂਲ ਰੂਪ ਤੇ ਉਹ ਨਾਲ ਲੈ ਕੇ ਆ ਗਿਆ। ਸਿਹਾਰੀ ਉਹਦੀ ਉਹ ਭਾਸ਼ਾ ਕਰਕੇ ਆਈ ਹੈ। ਮਾਲਕ ਆਖਲੇ ਹਰ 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 ਗੁਣੀ ਹਾਂ, ਉਹ ਪਰਮਾਤਮਾ ਬੇਅੰਤ ਗੁਣਾਂ ਦਾ ਮਾਲਕ ਹੈ। ਜਪੀਏ ਸਹਿਜ ਧੁਨੀ ਹਾਂ, ਉਸ ਪਰਮਾਤਮਾ ਨੂੰ ਜਪਣਾ ਚਾਹੁੰਦਾ ਹੈ ਤੇ ਸਹਿਜ ਦੀ ਅਡੋਲਤਾ ਦੀ ਅਵਸਥਾ 'ਚ ਰਹਿ ਕੇ ਜਪ।
ਜਪਣ ਲੱਗਿਆ, ਪਾਠ ਕੀਤਾ, ਗੁਰਬਾਣੀ ਪੜ੍ਹੀ, ਅਰਦਾਸ ਕੀਤੀ, ਠੀਕ ਹੈ, ਸ਼ੁਕਰਾਨਾ ਹੈ। ਹੁਣ ਦੁੱਖ ਆ ਗਿਆ, ਹਾਏ ਹਾਏ ਦੁੱਖ ਆ ਗਿਆ, ਮੈਂ ਤੇ ਪਾਠ ਵੀ ਕੀਤਾ ਸੀ, ਮੈਂ ਤੇ ਸਵੇਰੇ ਕਰਕੇ ਹਟਿਆ, ਹਾਏ ਮੇਰੇ ਸਰੀਰ ਨੂੰ ਦੁੱਖ ਲੱਗ ਗਿਆ, ਹਾਏ ਮੈਨੂੰ ਆਹ ਚੀਜ਼ ਦਾ ਘਾਟਾ ਪੈ ਗਿਆ। ਮਾਲਕ ਆਖਣਗੇ ਬਾਣੀ ਤੇ ਪੜ੍ਹੀ ਹੈ, ਹੁਣ ਇਹਨੂੰ ਸਹਿਜ ਦੀ ਅਡੋਲਤਾ ਦੀ ਅਵਸਥਾ 'ਚ ਰਹਿ ਕੇ ਪੜ੍ਹ। ਇਹ ਦੁੱਖ ਤੇ ਸੁੱਖ ਦੇ ਬੰਦੇ ਦੀ ਜ਼ਿੰਦਗੀ ਦੇ ਆਉਂਦੇ ਰਹਿੰਦੇ ਨੇ। ਬਾਣੀ ਪੜ੍ਹ ਲਈ, ਹਰ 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 ਗੁਣੀ ਹਾਂ, ਉਹ ਪਰਮਾਤਮਾ ਬੇਅੰਤ ਗੁਣਾਂ ਦਾ ਮਾਲਕ ਹੈ, ਤੇ ਮਾਲਕ ਆਖਣਗੇ ਬੇਅੰਤ ਗੁਣਾਂ ਦੇ ਮਾਲਕ ਨੂੰ ਜਪਣਾ ਚਾਹੁੰਦਾ ਹੈ, ਜਪੀਏ ਸਹਿਜ ਧੁਨੀ ਹਾਂ। ਸਹਿਜ ਦੀ ਅਡੋਲ ਅਵਸਥਾ ਵਿੱਚ ਸਾਧੂ ਰਸਨ ਪੰਨੀ ਹਾਂ। ਇਹ ਸਾਧੂ ਜਨਾਂ ਦੀ ਸੰਗਤ ਵਿੱਚ ਆ ਕੇ ਰਸਨਾ ਤੋਂ ਨਾਮ ਭੰਨ, ਉਚਾਰ, ਜਪ, ਛੁੱਟਣ ਬਿਧ ਸੁਣੀ ਹਾਂ। ਮਾਲਕ ਆਖਣ ਲੱਗੇ ਇਸ ਪਰਮਾਤਮਾ, ਇਸ ਗੁਰੂ ਦੇ ਕੋਲੋਂ ਮੈਂ ਇੱਕ ਬਿਧ ਸੁਣੀ ਹੈ ਛੁੱਟਣ ਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੀ ਬਾਣੀ ਬਖਸ਼ਿਸ਼ ਕਰ ਲਈ। ਗੁਰੂ ਸਾਹਿਬ ਕਹਿਣ ਲੱਗੇ ਫਸਣ ਦੀ ਬਿਧ ਤੇ ਬੰਦਾ ਜਾਣਦਾ ਹੈ, ਫਸਣਾ ਕਿਵੇਂ ਹੈ ਹਰੇਕ ਬੰਦਾ, ਜਾਂ ਛੋਟਾ ਜਿਹਾ ਬੱਚਾ ਘਰ 'ਚ ਹੋਏ ਨਾ, ਬੈੱਡ ਦੇ ਹੇਠਾਂ, ਸੋਫੇ ਦੇ ਹੇਠਾਂ ਕਿਤੇ ਫਸ ਜਾਏ, ਚੱਲ ਤੇ ਜਾਂਦਾ ਹੈ ਆਪਣੇ ਦਿਮਾਗ ਦੇ ਨਾਲ।